ਅੱਜ ਰੋਟੀਆਂ ਵਾਲਾ ਕੰਮ ਤਾਂ ਨਾ ਆਪਾਂ ਨਿਮੇੜ ਹੀ ਦੇਣਾ, ਹੋਰ ਇੱਕ ਖਾਂਦੇ ਬਾਹਲੀਆਂ।
ਸਰਪੰਚ ਸਾਹਿਬ, ਜਿਹੜਾ ਵੀ ਮਤਾ ਪਾਉਣਾ ਠੋਕ ਕੇ ਪਾ ਦੇ, ਯੂਨੀਅਨ ਤੇਰੇ ਨਾਲ ਖੜੀ ਐ।
ਯਾਰ ਤੁਸੀਂ ਵਾਰੀ-ਵਾਰੀ ਉਹੀ ਗੱਲਾਂ ਕਰੀ ਜਾਂਦੇ ਆ। ਪੰਚਾਇਤ ਬੈਠੀ ਆ, ਸਰਪੰਚ ਬੈਠਾ ਤੁਹਾਡਾ ਗੱਜਣ ਸਿੰਘ ਚੌਧਰੀ, ਗੱਲ ਹੀ ਕੋਈ ਨਹੀਂ, ਤੁਹਾਡੇ ਨਾਲ ਆ, ਜਿਵੇਂ ਕਹੋਗੇ ਉਵੇਂ ਕੀਤਾ ਜਾਊਗਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਸਰਪੰਚ ਸਾਹਿਬ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਦੇ ਪੰਚਾਇਤ ਘਰ ਵਿੱਚ ਇੱਕ ਇਕੱਠ ਰੱਖਿਆ ਗਿਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਚਾਇਤ ਘਰ ਪਹੁੰਚ ਕੇ ਹਾਜ਼ਰੀ ਲਵਾਈ ਜਾਵੇ। ਅੱਜ ਪੰਚਾਇਤ ਘਰ ਵਿੱਚ ਝੋਨੇ ਦੀ ਲਵਾਈ ਨੂੰ ਲੈ ਕੇ ਮਤੇ ਪਾਏ ਜਾਣੇ ਹਨ, ਤਾਂ ਜੋ ਮਜ਼ਦੂਰਾਂ ਦੁਆਰਾ ਕੀਤੀ ਜਾਂਦੀ ਲੁੱਟ ਨੂੰ ਰੋਕਿਆ ਜਾ ਸਕੇ।
ਨਹੀਂ ਰਹਿਣ ਦੇ।
ਉਹ ਨਹੀਂ ਨਹੀਂ, ਬਿਲਕੁਲ ਆਪਾਂ ਪੂਰਾ ਨਾ ਐਰਕੀ ਠੋਕ ਕੇ ਕਰਨਾ ਹੈ। ਪਿਛਲੀ ਵਾਰੀ ਰਹਿ ਗਿਆ ਸੀ ਕੱਚ, ਤੇ ਕੱਚ ਨਹੀਂ ਰਹਿਣ ਦੇਣਾ, ਠੀਕ ਹੈ?
ਹਾਂ ਹਾਂ,
ਸਾਰੀਆਂ ਗੱਲਾਂ ਮਤਲਬ ਉੱਥੇ ਲਿਖ ਕੇ ਹੋਣਗੀਆਂ।
ਬਾਅਦ ਚ ਆਪਣੇ ਬੰਦੇ ਔਖੇ ਬਹੁਤ ਹੁੰਦੇ ਆ।
ਉਹ ਯਾਰ ਜੋ ਮਰਜ਼ੀ ਕਰੀ ਜਾਣ, ਪਰ ਆਪਾਂ ਕੱਚ ਨਹੀਂ ਰਹਿਣ ਦੇਣਾ।
ਹਾਂ
ਉੱਪਰ ਦੋ ਨੰਬਰ ਦਾ ਪੈਸਾ ਕਿਤੇ ਟਿਕਣ ਨਹੀਂ ਬੰਦੇ।
ਸਰਪੰਚ ਸਾਹਿਬ ਆ ਗਏ। ਸਤਿ ਸ਼੍ਰੀ ਅਕਾਲ ਜੀ ਸਰਪੰਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਹੋ? ਹਾਂਜੀ। ਟਾਈਮ ਹੋ ਸਾਰੇ? ਹਾਂ ਵੀ ਅੱਜ ਮੈਂ ਨਾ ਥੋੜਾ ਜਿਹਾ ਕਾਹਲੀ ਸੀ, ਬਾਹਰ ਜਾਣਾ ਕਿਤੇ, ਕੋਈ ਮੀਟਿੰਗ ਆ ਜ਼ਰੂਰੀ, ਤੇ ਆਪਾਂ ਹੁਣ ਜਿਹੜੇ ਮੁੱਦੇ ਦੇ ਉੱਤੇ ਗੱਲ ਕਰਨੀ ਆ ਫਿਰ ਉਸੇ ਮੁੱਦੇ ਦੇ ਉੱਤੇ ਗੱਲ ਕਰੀਏ ਪਹਿਲਾਂ, ਠੀਕ ਹੈ? ਮੁੱਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਉਹੀ ਪਿਛਲੇ ਸਾਲ ਵਾਲਾ, ਜਿਹੜੀ ਝੋਨੇ ਦੀ ਲਵਾਈ ਆ ਉਹ ਸ਼ੁਰੂ ਹੋਣ ਵਾਲੀ ਹੈ, ਤੇ ਉਹਦੀ ਬਾਬਤ ਆਪਾਂ ਗੱਲਬਾਤ ਕਰਨੀ ਹੈ। ਆਪਾਂ ਜ਼ਿਮੀਂਦਾਰ ਭਰਾਵਾਂ ਨੂੰ ਮਜ਼ਦੂਰਾਂ ਦੀ ਲੁੱਟ ਤੋਂ ਬਚਾਉਣਾ, ਠੀਕ ਹੈ? ਉਹਨਾਂ ਦੀ ਲੁੱਟ ਤੋਂ ਬਚਾਉਣ ਵਾਸਤੇ ਪਿਛਲੇ ਸਾਲ ਵਾਂਗੂ ਆਪਾਂ ਮਤੇ ਪਾਉਣੇ ਆ ਪੰਚਾਇਤ ਦੇ ਵਿੱਚ, ਤੇ ਤੁਹਾਡੀ ਸਾਰਿਆਂ ਦੀ ਸਹਿਮਤੀ ਦੇ ਨਾਲ।
ਸਰਪੰਚ ਸਾਹਿਬ, ਕੱਲੇ ਮਤੇ ਪਾਉਣ ਨਾਲ ਕੁਝ ਨਹੀਂ ਹੋਣਾ, ਜਾਂ ਤਾਂ ਮਤੇ ਪਾਏ ਵੇ ਸਖਤੀ ਨਾਲ ਲਾਗੂ ਹੋਣ। ਮਤਾ ਤਾਂ ਪਿਛਲੇ ਸਾਲ ਵੀ ਪਾਇਆ ਸੀ, ਪਰ ਹੋਇਆ ਕੀ? ਕੁਝ ਵੀ ਨਹੀਂ ਹੋਇਆ। ਉਹ ਪਚਵੰਜਾ ਸੌ ਦੇ ਕੇ ਹੀ ਝੋਨਾ ਲਵਾਉਣਾ ਪਿਆ ਸਾਨੂੰ, ਤੇ ਜਿਹੜੇ ਉਹਨਾਂ ਦੇ ਨਖਰੇ ਝੱਲਣੇ ਪਏ ਉਹ ਅੱਡ ਝੱਲਣੇ ਪਏ।
ਨਖਰੇ ਦਾ ਸ਼ਿੰਦਰਾ ਕਰਨੇ ਸੀ ਇਹਨਾਂ ਨੇ, ਇਹਨਾਂ ਦਾ ਇੱਕ ਹੀ ਬਲ ਹੈ। ਆਪਾਂ ਤਾਂ ਮਤੇ ਪਾ ਕੇ ਤੁਰ ਜਾਂਦੇ ਆ, ਮੁੜ ਕੇ ਫਿਰ ਇਕੱਠੇ ਨਹੀਂ ਹੁੰਦੇ। ਇਹ ਤਾਂ ਬਈ ਇੱਕੋ ਮੋਰੀ ਲੰਘਦੇ ਆ। ਫਿਰ ਇਸ ਸਾਲ ਭਈਏ ਘੱਟ ਆਏ ਸੀਗੇ ਤੇ ਇਹਨਾਂ ਨੇ ਆਪਣੇ ਸਾਰੇ ਮਤੇ ਫੇਲ ਕਰਤੇ।
ਐਤਕੀ ਆਪਾਂ ਤਾਂ ਹੀ ਇਕੱਠੇ ਹੋਏ ਆ ਵੀ ਜਿਹੜਾ ਮਤਾ ਪਾਦਾ ਉਹ ਪੱਕਾ ਲਾਗੂ ਰਹੂਗਾ, ਉਹ ਤੋਂ ਬਾਹਰ ਨਹੀਂ ਕੋਈ ਜਾਊਗਾ ਤੇ ਸਖਤੀ ਨਾਲ ਨਿਬੜਿਆ ਜਾਊਗਾ ਜਿਹੜਾ ਬੰਦਾ ਮਤੇ ਦੇ ਉਲਟ ਜਾਊਗਾ।
ਬਈ, ਜੇ ਐਤਕੀ ਫੇਰ ਹਿੰਡ ਫੜ ਗਏ ਇਹ ਵੀ ਅਸੀਂ ਤਾਂ ਆਪਦੀ ਮਨਮਰਜ਼ੀ ਦਾ ਰੇਟ ਲਵਾਂਗੇ, ਨਹੀਂ ਮੰਨਦੇ ਤੁਹਾਡੇ ਮਤੇ ਮੁੱਤਿਆਂ ਨੂੰ, ਫੇਰ ਆਪਾਂ ਕੀ ਕਰ ਲਾਂਗੇ? ਨਾਲੇ ਆਪਾਂ ਸਾਰੇ ਜਾਣਦੇ ਹਾਂ ਤਾਂ ਹਿੰਡੀ ਬਹੁਤ ਹੁੰਦੇ ਆ।
ਯਾਰ ਤੁਸੀਂ ਵਾਰੀ-ਵਾਰੀ ਉਹੀ ਗੱਲਾਂ ਕਰੀ ਜਾਂਦੇ ਆ। ਪੰਚਾਇਤ ਬੈਠੀ ਆ, ਸਰਪੰਚ ਬੈਠਾ ਤੁਹਾਡਾ ਗੱਜਣ ਸਿੰਘ ਚੌਧਰੀ, ਗੱਲ ਹੀ ਕੋਈ ਨਹੀਂ, ਤੁਹਾਡੇ ਨਾਲ ਆ, ਜਿਵੇਂ ਕਹੋਗੇ ਉਵੇਂ ਕੀਤਾ ਜਾਊਗਾ। ਲਓ ਬਈ, ਸਭ ਤੋਂ ਪਹਿਲਾਂ ਤਾਂ ਇਹ ਫੈਸਲਾ ਕਰੋ ਵੀ ਝੋਨੇ ਦੀ ਲਵਾਈ ਕਿੰਨੀ ਦੇਣੀ ਆ, ਫਿਰ ਆਪਾਂ ਮਤਾ ਸ਼ੁਰੂ ਕਰਕੇ ਪਾਉਣ ਦਾ।
ਪੱਚੀ ਸੌ ਰੁਪਈਆ ਬਹੁਤ ਆ ਸਰਪੰਚ ਸਾਹਿਬ, ਕਰਨਾ ਵੀ ਕੀ ਹੈ, ਡੱਕੇ ਹੀ ਲਾਉਣੇ ਐ, ਉਹ ਵੀ ਪਾਣੀ 'ਚ। ਇਹ ਤਾਂ ਉੱਥੇ ਪਿਕਨਿਕ ਮਨਾਉਂਦੇ ਆ, ਪਿਕਨਿਕ ਲਾਉਣ ਨੂੰ ਤਾਂ ਆਪ ਵੀ ਲਾ ਲਗੇ, ਪਰ ਕਰੀਏ ਘਰੇ ਕੋਈ ਜੀ ਹੈ ਨਹੀਂ, ਸਾਰਾ ਟੱਬਰ ਤਾਂ ਕੈਨੇਡਾ ਬੈਠਾ।
ਪੱਚੀ ਸੌ ਰੁਪਿਆ ਤਾਂ ਸ਼ਿੰਦਰਾ ਥੋੜਾ, ਚਾਰ ਹਜ਼ਾਰ ਰੁਪਿਆ ਤਾਂ ਚਾਹੀਦਾ। ਨਾਲੇ ਬਾਅਦ ਚ ਨਹੀਂ ਤਾਂ ਆਪਾਂ ਨੂੰ ਥੁੱਕ ਕੇ ਚੱਟਣਾ ਪਊਗਾ। ਇਹਨਾਂ ਨੇ ਕਿਹੜਾ ਮੰਨਣਾ ਇਹਨੇ ਤੇ।
ਉਹ ਚਾਰ ਹਜ਼ਾਰ ਨੂੰ ਚੇਰਾ ਪੂੰਜੀ ਝੋਨਾ ਲਾਉਣਾ ਤੂੰ? ਆ ਵਿਹਲੇ ਧੱਕੇ ਖਾਂਦੇ ਫਿਰਦੇ ਆ, ਇੱਥੇ ਤਾਂ ਝੋਨਾ ਲਾਉਣਾ। ਤਿੰਨ ਹਜ਼ਾਰ ਰੁਪਇਆ ਬਹੁਤ ਆ, ਚਾਰ ਚੂਰ ਨਹੀਂ ਦੇਣਾ।
ਚਲੋ ਇਉਂ ਕਰਦੇ ਆ, ਪੈਂਤੀ ਸੌ ਰੁਪਈਆ ਰੱਖ ਲੈਂਦੇ ਆ।
ਠੀਕ ਹੈ ਜੀ,
ਠੀਕ ਹੈ, ਸਾਰਿਆਂ ਨੂੰ ਮਨਜ਼ੂਰ ਆ ਨਾ?
ਠੀਕ ਹੈ ਜੀ।
ਆਵਾ ਠੀਕ ਹੈ, ਫਿਰ ਸੰਨ ਵਿਚਾਲਾ ਜਿਹਾ ਰਹਿ ਜਾਊਗਾ। ਚਲੋ ਫਿਰ ਆਪਾਂ ਅਗਲੇ ਮਤੇ ਦੀ ਗੱਲ ਕਰਦੇ ਆਂ।
ਭਾਈ ਸਰਪੰਚ ਸਾਹਿਬ, ਪੈਂਤੀ ਸੌ ਦਾ ਭਾਵੇਂ ਛੱਤੀ ਸੌ ਦੇ ਦੀ, ਪਰ ਸਾਥੋਂ ਰੋਟੀਆਂ ਨਹੀਂ ਦਿੱਤੀਆਂ ਜਾਂਦੀਆਂ। ਮੈਂ ਤਾਂ ਆਈ ਐਸੇ ਮਾਰੀ ਐ, ਇਹ ਤਾਂ ਥੱਬਾ ਥੱਬਾ ਰੋਟੀਆਂ ਖਾਂਦੇ, ਸਾਰਾ ਦਿਨ ਚੁੱਲ੍ਹੇ ਤੇ ਬੈਠੇ ਹੀ ਮੱਚ ਜਾਈਦਾ। ਬੰਦੇ ਤਾਂ ਕਹਿ ਕੇ ਤੁਰ ਜਾਂਦੇ ਆ ਤੇ ਸਿਆਪਾ ਸਾਡੀ ਜਾਨ ਨੂੰ ਪਾ ਦਿੰਦੇ, ਨਾ ਨੂੰਹਾਂ ਆਖੇ ਲੱਗਦੀਆਂ ਤੇ ਨਾ ਹੀ ਆਪ ਤੋਂ ਥੱਬਾ ਰੋਟੀਆਂ ਦਾ ਪੱਕਦਾ।
ਸਹੀ ਗੱਲ ਆ ਤਾਈ ਜੀ ਤੁਹਾਡੀ, ਇਹ ਗੱਲ ਤਾਂ ਸਰਪੰਚ ਸਾਹਿਬ ਜ਼ਰੂਰ ਲਿਖਿਓ।
ਹਾਂ ਭਾਈ, ਹੋ ਤਾਂ ਬੁੜੀਆਂ ਦਾ ਔਖਾ ਬਹੁਤ ਜਾਂਦਾ ਹੈ। ਸਰਪੰਚ ਨੇ ਵੀ ਲੜਦੀ ਸੀ ਮੇਰੇ ਨਾਲ, ਇੱਕ ਇਹ ਰੋਟੀਆਂ ਖਾਂਦੇ ਵੀ ਬਹੁਤ ਹੈ। ਲਿਖ ਬਈ ਇਹ ਵੀ ਕਾਕਾ ਕੁਛ, ਮਜ਼ਦੂਰਾਂ ਨੂੰ ਰੋਟੀ ਨਹੀਂ ਦਿੱਤੀ ਜਾਵੇਗੀ।
ਸਰਪੰਚ ਸਾਹਿਬ, ਇੱਕ ਗੱਲ ਰਹਿ ਗਈ ਸੀਗੀ, ਜਦੋਂ ਮੂੰਹੋਂ ਮੰਗੇ ਇਹਨਾਂ ਨੂੰ ਪੈਸੇ ਦੇ ਤੇ ਤੇ ਚਾਹ ਦਾ ਸਿਆਪਾ ਵੀ ਨਿਮੇੜ ਹੀ ਦਿਓ। ਅਸੀਂ ਤਾਂ ਸੰਤਾਂ ਦੀ ਸੇਵਾ ਕਰਨ ਜਾਣਾ ਹੁੰਦਾ, ਸਾਡੀ ਤਾਂ ਉਹ ਵੀ ਰਹਿ ਜਾਂਦੀ ਹੈ ਚਾਹ ਦੇ ਚੱਕਰ 'ਚ।
ਲਿਖ ਬਈ ਕਾਕਾ ਵੀ ਚਾਹ ਵੀ ਨਹੀਂ ਦਿੱਤੀ ਜਾਵੇਗੀ, ਇਹ ਵੀ ਲਿਖ ਦੇ ਵਿੱਚ।
ਸਰਪੰਚ ਸਾਹਿਬ, ਜਿਹੜਾ ਵੀ ਮਤਾ ਪਾਉਣਾ ਠੋਕ ਕੇ ਪਾ ਦੇ, ਯੂਨੀਅਨ ਤੇਰੇ ਨਾਲ ਖੜੀ ਐ।
ਦੇਖੋ ਬਾਈ, ਹੋਰ ਕੋਈ ਗੱਲ ਤਾਂ ਨਹੀਂ ਰਹਿ ਗਈ? ਮੈਨੂੰ ਤਾਂ ਲੱਗਦਾ ਸਾਰੀਆਂ ਗੱਲਾਂ ਆ ਗਈਆਂ ਆਪਣੀਆਂ। ਚਾਹ ਵੀ ਬੰਦ ਕਰਤੀ, ਰੋਟੀ ਵੀ ਬੰਦ ਕਰਤੀ, ਬਸ ਠੀਕ ਹੈ।
ਸਰਪੰਚ ਸਾਹਿਬ, ਗੱਲਾਂ ਤਾਂ ਲਿਖ ਲਈਆਂ ਆਪਾਂ, ਪਰ ਜੇ ਇਹ ਗੱਲਾਂ ਨਹੀਂ ਮੰਨਦੇ ਫਿਰ ਤਾਂ ਆਪਣਾ ਉਹੀ ਜਾਬਾਂ ਦਾ ਭੇੜ ਰਹਿ ਜਾਊਗਾ।
ਉਹ ਕਾਹਲਾ ਕਿਉਂ ਪਈ ਜਾਂਦਾ ਤੂੰ ਯਾਰ? ਅਖੀਰਲਾ ਮਤਾ ਸੁਣ ਲੈ ਜਿਹੜਾ ਮੈਂ ਪਾਉਣਾ ਹੈ। ਲਿਖ ਬਈ ਕਾਕਾ, ਜਿਹੜਾ ਵੀ ਮਜ਼ਦੂਰ ਆਪਣਾ ਮਤਾ ਜਿਹੜਾ ਪਿੰਡ ਦਿਆਂ ਨੇ ਪਾਇਆ ਉਹ ਨਹੀਂ ਮੰਨੂਗਾ, ਉਹਦਾ ਸਾਰੇ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ। ਠੀਕ ਹੈ? ਠੀਕ ਹੈ, ਉਹਨੂੰ ਕੋਈ ਪੈਸੇ ਧੇਲੇ ਦੀ ਮਦਦ ਨਹੀਂ ਕੀਤੀ ਜਾਵੇਗੀ ਤੇ ਸਾਰਾ ਪਿੰਡ, ਸਾਰੀ ਪੰਚਾਇਤ ਉਹਦੇ ਉਲਟ ਹੋਵੇਗੀ।
ਓਏ ਵਾਹ ਓਏ ਸਰਪੰਚਾ, ਬਹੁਤ ਸੋਹਣੇ ਕੰਮ ਲਈ ਪੰਚਾਇਤ ਸੱਦੀ ਆ। ਉਹ ਸਾਡੇ ਖਿਲਾਫ ਮਤੇ ਪਾਉਣ ਲਈ ਘੜਮ ਯੋਧੇ ਇਕੱਠੇ ਕਰੀ ਬੈਠਾ ਸਾਰੇ। ਇਹ ਸਾਰੇ ਉਹੀ ਆ ਨਾ ਜਿਹੜੇ ਦਿੱਲੀ ਕਿਸਾਨ ਮੋਰਚੇ ਵੇਲੇ ਕਿਸਾਨ ਮਜ਼ਦੂਰ ਏਕਤਾ ਦੀਆਂ ਟਾਹਰਾਂ ਮਾਰਦੇ ਸੀਗੇ। ਉੱਥੇ ਇਕੱਠ ਦਿਖਾਉਣ ਦੀ ਖਾਤਰ ਨਾ ਅੰਦੋਲਨ ਨੂੰ ਪੂਰਾ ਮਜ਼ਬੂਤ ਕਰਨ ਲਈ ਸਾਨੂੰ ਟਰਾਲੀਆਂ 'ਚ ਭਰ ਭਰ ਲੈ ਜਾਂਦੇ ਰਹੇ ਹੋ ਤੁਸੀਂ, ਤੇ ਹੁਣ ਤੁਸੀਂ ਸਾਰੇ ਪੈਸੇ ਵਾਲੇ ਧਨਾੜ ਇਸ ਕਰਕੇ ਇਕੱਠੇ ਹੋ ਗਏ ਕਿ ਗਰੀਬਾਂ ਨੂੰ ਅਸੀਂ ਦਿਹਾੜੀ ਵੀ ਪੂਰੀ ਨਹੀਂ ਦੇਣੀ ਯਾਰ।
ਮਤੇ ਤਾਂ ਗੋਰਿਆ ਪਾਉਣੇ ਹੀ ਆ, ਜਦੋਂ ਰੇਟ ਹੀ ਮਨ ਮਰਜ਼ੀ ਦਾ ਮੰਗ ਲੈਂਦੇ ਆ, ਕਦੇ ਛੇ ਹਜ਼ਾਰ ਦਿਓ, ਕਦੇ ਸੱਤ ਹਜ਼ਾਰ ਦਿਓ, ਇਹ ਗੱਲ ਆ ਕੋਈ?
ਗੱਲ ਸੁਣੋ ਮੈਂਬਰਾ, ਦਸ ਸਾਲ ਪਹਿਲਾਂ ਤੇਰੀ ਜ਼ਮੀਨ ਸੀ ਦੋ ਢਾਈ ਲੱਖ ਰੁਪਏ ਕਿੱਲਾ ਤੇ ਠੇਕਾ ਸੀ ਸਾਰਾ ਬਾਰਾਂ ਪੰਦਰਾਂ ਹਜ਼ਾਰ। ਅੱਜ ਤੇਰੀ ਜ਼ਮੀਨ ਹੋ ਗਈ ਵੀਹ ਲੱਖ ਨੂੰ ਕਿੱਲਾ ਤੇ ਠੇਕਾ ਵੀ ਸੱਠ ਪੈਂਹਠ ਹਜ਼ਾਰ ਤੋਂ ਲੈਣਾ, ਠੀਕ ਆ? ਸਾਡੀ ਮਜ਼ਦੂਰੀ ਉਦੋਂ ਸੀ ਢਾਈ ਸੌ, ਦਸ ਸਾਲਾਂ 'ਚ ਅਸੀਂ ਰਿੜਕ ਰਿੜਕ ਕੇ ਮਸਾਂ ਸਾਢੇ ਤਿੰਨ ਸੌ ਕੀਤੀ ਆ, ਤੇ ਹੁਣ ਤੁਸੀਂ ਚਾਹ ਤੇ ਰੋਟੀ ਵੀ ਵਿੱਚੋਂ ਬੰਦ ਕਰਨ ਦੀ ਸਕੀਮਾਂ ਕਰੀ ਜਾਂਦੇ ਹੋ ਯਾਰ। ਤੁਹਾਡੀ ਕਮਾਈ ਤਾਂ ਹੋ ਜੇ ਚਾਰ ਪੰਜ ਗੁਣਾ ਤੇ ਯਾਰ ਸਾਡੀ ਉੱਥੇ ਦੀ ਉੱਥੇ। ਅਸੀਂ ਤਾਂ ਹਰੇਕ ਵੇਲੇ ਯਾਰ ਪ੍ਰਮਾਤਮਾ ਤੋਂ ਤੁਹਾਡਾ ਭਲਾ ਮੰਗਦੇ ਆ ਯਾਰ ਵੀ ਪ੍ਰਮਾਤਮਾ ਵਾਹਿਗੁਰੂ ਤੁਹਾਨੂੰ ਵੱਧ ਦੇਵੇ ਤਾਂ ਸਾਡੇ ਕੁਝ ਹਿੱਸੇ ਆਊਗਾ, ਤੇ ਪਰ ਤੁਸੀਂ ਯਾਰ।
ਦੇਖ ਬਈ ਗੋਰਿਆ, ਜਮਾਨਾ ਹੁਣ ਪੈਸੇ ਦਾ ਹੈ, ਕੋਈ ਸਿੱਟਦਾ ਨਹੀਂ ਫਿਰਦਾ। ਭਈਏ ਪੈਂਤੀ ਸੌ ਦੇ ਵਿੱਚ ਲਾਉਣ ਨੂੰ ਤਿਆਰ ਹੈ ਤੇ ਸੋਨੂੰ ਕੀ ਹੋਇਆ? ਬੰਦੇ ਉਹ ਆ ਤੇ ਬੰਦੇ ਤੁਸੀਂ ਆ।
ਸਰਪੰਚ ਸਾਹਿਬ, ਤੁਹਾਡੇ ਵਰਗੇ ਦੋਗਲੇ ਬੰਦੇ ਹੁੰਦੇ ਆ ਜਿਹੜੇ ਵੀਹ ਦਿਨ ਪਹਿਲਾਂ ਤਾਂ ਭਈਆਂ ਨੂੰ ਭਜਾਉਣ ਦੀਆਂ ਗੱਲਾਂ ਕਰਦੇ ਸੀ ਤੇ ਹੁਣ ਸਾਡੇ ਖਿਲਾਫ ਮਤੇ ਪਵਾ ਕੇ ਤੁਸੀਂ ਭਈਆਂ ਤੋਂ ਝੋਨਾ ਲਵਾਉਣ ਦੀਆਂ ਗੱਲਾਂ ਕਰਦੇ ਹੋ ਯਾਰ। ਬਾਈ ਛਿੰਦਰ ਸਿਆਂ, ਤੁਹਾਡੇ ਤੋਂ ਯਾਰ ਆਹ ਉਮੀਦ ਨਹੀਂ ਸੀ। ਤੁਸੀਂ ਕਿਸਾਨ ਯੂਨੀਅਨ ਵਾਲੇ ਬੰਦੇ ਹੋ ਗਏ ਯਾਰ, ਜਥੇਬੰਦੀਆਂ ਦੇ ਝੰਡੇ ਤੇ ਤਾਂ ਲਿਖੀ ਬੈਠੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਯਾਰ ਬੈਠਾ ਸਾਡੇ ਮਜ਼ਦੂਰਾਂ ਦੇ ਖਿਲਾਫ ਤੂੰ ਮਤੇ ਚਾ ਯਾਰ। ਸਦਕਿਓ ਬਾਈ ਤੁਹਾਡੀ ਸਾਰਿਆਂ ਦੀ ਸੋਚ ਤੇ ਯਾਰ, ਅਖੇ ਰੋਟੀ ਵੀ ਨਹੀਂ ਦੇਣੀ ਮਜ਼ਦੂਰਾਂ ਨੂੰ ਯਾਰ।
ਭਾਈ ਰੋਟੀ ਕਿਉਂ ਦਈਏ ਜਦੋਂ ਕਾ- ਪੈਸੇ ਦੇ ਕੇ ਕੰਮ ਕਰਾਉਣਾ? ਕਣਕ ਕਿਹੜਾ ਮੁਫਤ ਆਉਂਦੀ ਹੈ?
ਤਾਈ ਗੱਲ ਤਾਂ ਤੇਰੀ ਠੀਕ ਆ ਵੀ ਤੁਸੀਂ ਪੈਸੇ ਦੇ ਕੇ ਕੰਮ ਕਰਾਉਣਾ, ਪਰ ਆਪਣੀ ਦਸਾਂ ਪੀੜ੍ਹੀਆਂ ਦੀ ਸਾਂਝ ਵੀ ਤਾਂ ਵੇਖ। ਆਪਣਾ ਜੰਮਣਾ ਮਰਨਾ, ਖੁਸ਼ੀਆਂ ਗਮੀਆਂ ਸਾਰੀਆਂ ਸਾਂਝੀਆਂ ਆਪਣੀਆਂ। ਸਾਨੂੰ ਗਰੀਬ ਲੋਕਾਂ ਨੂੰ ਤਾਂ ਤੁਹਾਡਾ ਹੀ ਆਸਰਾ ਹੁੰਦਾ, ਤੇ ਜੇ ਤੁਹਾਨੂੰ ਸਾਡੀਆਂ ਰੋਟੀਆਂ ਵੀ ਚੁੱਭਦੀਆਂ ਤਾਂ ਫਿਰ ਤੁਹਾਡੀ ਮਰਜ਼ੀ ਆ। ਪਰ ਤਾਈ ਰੱਜਿਆਂ ਨੂੰ ਰਜਾਉਣ ਲਈ ਤਾਂ ਤੁਸੀਂ ਸੜਕਾਂ ਤੇ ਲੰਗਰ ਲਾ ਦਿੰਦੇ ਹੋ, ਵੱਡੇ ਵੱਡੇ ਛਬੀਲਾਂ ਲਾ ਦਿੰਦੇ ਹੋ, ਪਰ ਜਿਹੜੇ ਤੁਹਾਡੇ ਨਾਲ ਚੌਵੀ ਘੰਟੇ ਦੁੱਖ ਦੇ ਸੁੱਖ ਦੇ ਖੜਦੇ ਆ, ਉਹਨਾਂ ਦੇ ਤੁਸੀਂ ਰੋਟੀਆਂ ਹੀ ਗਿਣਨ ਲੱਗ ਗਏ ਅੱਜ। ਚਲੋ ਬਾਈ, ਜਿਹੜਾ ਮਤਾ ਪਾਉਣਾ ਤੁਸੀਂ ਪਾਓ, ਦੁਨੀਆ ਨੂੰ ਵੀ ਪਤਾ ਲੱਗ ਜੂ ਕਿਹੜੀ ਕਿਸਾਨ ਮਜ਼ਦੂਰ ਏਕਤਾ।
ਖੜ ਜਾ ਬਈ ਗੋਰਿਆ, ਮੈਂ ਸਹਿਮਤ ਆ ਤੇਰੇ ਨਾਲ, ਮੈਂ ਤੇਰੀਆਂ ਗੱਲਾਂ ਨਾਲ ਸਹਿਮਤ ਐ।
ਉਹ ਤੂੰ ਯਾਰ।
ਨਹੀਂ ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਰਲ ਕੇ ਅੱਜ ਗਲਤ ਕੰਮ ਕਰਨ ਜਾ ਰਿਹਾ ਸੀਗਾ। ਮੈਨੂੰ ਨਹੀਂ ਮਨਜ਼ੂਰ ਇਹ ਮਤਾ। ਗੋਰੇ ਦੀਆਂ ਗੱਲਾਂ ਨੇ ਮੇਰੀਆਂ ਅੱਖਾਂ ਖੋਲਤੀਆਂ ਯਾਰ।
ਬਾਈ, ਮੈਂ ਵੀ ਤੇਰੀਆਂ ਗੱਲਾਂ ਨਾਲ ਸਹਿਮਤ ਹਾਂ। ਇਹ ਏਕਤਾ ਤੋੜਨ ਵਾਲੀਆਂ ਗੱਲਾਂ, ਬਹੁਤ ਵੱਡਾ ਪਾਪ ਹੋ ਜਾਣਾ ਸੀ ਅੱਜ।
ਸਰਪੰਚ ਸਾਹਿਬ, ਮੈਂ ਵੀ ਨਹੀਂ ਇਸ ਮਤੇ ਦੇ ਹੱਕ ਦੇ ਵਿੱਚ। ਅਸੀਂ ਨਹੀਂ ਆਪਣੇ ਵੀਰਾਂ ਦੀਆਂ ਰੋਟੀਆਂ ਗਿਣਨੀਆਂ। ਅਸੀਂ ਰੋਟੀ ਵੀ ਦੇਵਾਂਗੇ, ਚਾਹ ਵੀ ਦੇਵਾਂਗੇ।
ਜਦੋਂ ਸਾਰੇ ਨਹੀਂ ਸਹਿਮਤ, ਮੈਂ ਕਿਉਂ ਯਾਰ ਪਾਪਾਂ ਦਾ ਭਾਗੀਦਾਰ ਬਣਾ? ਮੈਂ ਵੀ ਤੁਹਾਡੇ ਨਾਲ ਆ ਸਾਰਿਆਂ ਦੇ। ਲੈ ਯਾਰ ਪਾੜ ਮਤਾ ਮੁੱਦਾ ਯਾਰ, ਆ ਚੱਕੋ। ਆਪਾਂ ਸਾਰੀ ਸੰਗਤ ਦੇ ਨਾਲ ਆ, ਤੁਹਾਡੇ ਸਾਰਿਆਂ ਦੇ ਨਾਲ ਆ। ਕੋਈ ਗੱਲ ਨਹੀਂ ਗੋਰੇ, ਆ ਜਾ ਬਾਈ। ਚਾਹ ਰੋਟੀਆਂ ਸਭ ਕੁਝ ਦਿਆ ਕਰਾਂਗੇ ਅਸੀਂ ਤੁਹਾਨੂੰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।